ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ News State Punjab Haryana Himachal. ਮੈਂ ਲਕਸ਼ਨ ਆਨੰਦ ਲੈ ਕੇ ਹਾਜ਼ਰ ਹਾਂ Punjab ਅਤੇ ਦੇਸ਼ ਭਰ ਦੀਆਂ ਅਹਿਮ ਖਬਰਾਂ। ਸਭ ਤੋਂ ਪਹਿਲੀ ਖਬਰ ਦੇ ਵੱਲ ਨਿਗਾਹ ਮਾਰਦੇ ਹਾਂ, ਜੋ ਕਿ ਆਮ ਆਦਮੀ ਪਾਰਟੀ ਯਾਨੀ ਕਿ ਮਾਨ ਸਰਕਾਰ ਦੇ ਵੱਲੋਂ Punjab ਦੀ ਆਵਾਮ ਨੂੰ ਤੋਹਫਾ ਦਿੱਤਾ ਗਿਆ। ਇਹ ਸੀਐਮ ਮਾਨ ਸਰਕਾਰ ਦਾ ਰੁਜ਼ਗਾਰ ਮਿਸ਼ਨ ਜਿਹੜਾ ਹੈ ਜਾਰੀ ਹੈ। ਲਗਾਤਾਰ ਸੀਐਮ ਮਾਨ ਦੇ ਵੱਲੋਂ ਨੌਕਰੀਆਂ ਵੰਡੀਆਂ ਜਾ ਰਹੀਆਂ ਨੇ। ਪੰਜਾਹ ਹਜ਼ਾਰ ਤੋਂ ਵੱਧ ਜਿਹੜੀ ਨੌਕਰੀਆਂ ਹੁਣ ਤੱਕ ਵੰਡ ਦਿੱਤੀਆਂ ਗਈਆਂ ਨੇ। ਮੁੱਖ ਮੰਤਰੀ ਨੇ ਨੌ ਸੌ ਛਿਆਹਠ ਅੱਜ ਲੋਕਾਂ ਨੂੰ, ਕੈਂਡੀਡੇਟਸ ਜਿਹੜੇ ਨੇ, ਉਹਨਾਂ ਨੂੰ ਨਿਯੁਕਤੀ ਪੱਤਰ ਵੰਡੇ ਨੇ। ਮਿਊਨਿਸਪਲ ਭਵਨ Chandigarh ਵਿਖੇ ਇਹ ਜਿਹੜਾ ਪ੍ਰੋਗਰਾਮ ਹੋਇਆ ਹੈ, ਨੌਜਵਾਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਦਾ ਧੰਨਵਾਦ ਕੀਤਾ ਤੇ ਆਮ ਆਦਮੀ ਦਾ ਧੰਨਵਾਦ ਕੀਤਾ। ਸਰਕਾਰ ਜਿਹੜੀ ਹੈ ਆਮ ਆਦਮੀ ਦੀ ਸਰਕਾਰ, ਤਾਂ ਲੋਕ ਜਿਹੜੇ ਨੇ ਕਾਫੀ ਕਿਆਸਰਾਈਆਂ ਲਾ ਕੇ ਬੈਠੇ ਸੀ, ਕਾਫੀ ਉਮੀਦਾਂ ਲਾ ਕੇ ਬੈਠੇ ਸੀ ਸਰਕਾਰ ਤੋਂ, ਤੇ ਹੌਲੀ ਹੌਲੀ ਸਰਕਾਰ ਆਪਣੇ ਵਾਅਦਿਆਂ ਤੇ ਪੂਰਾ ਜਿਹੜਾ ਕਿ ਉਤਰਦੀ ਹੋਈ ਦਿਖਾਈ ਦੇ ਰਹੀ ਹੈ। ਲੋਕਾਂ ਨੂੰ ਜਿਹੜੇ ਕਿ ਨਿਯੁਕਤੀ ਪੱਤਰ ਵੰਡਣ ਦਾ ਵਾਅਦਾ ਕੀਤਾ ਗਿਆ ਸੀ, ਉਹ ਨਿਯੁਕਤੀ ਪੱਤਰ ਵੰਡੇ ਜਾ ਰਹੇ ਨੇ। ਤਾਂ ਵੱਖ-ਵੱਖ ਵਿਭਾਗਾਂ ਦੇ ਵਿੱਚ ਜਿਹੜੇ ਕਿ ਇਹ ਨੌਕਰੀਆਂ ਵੰਡੀਆਂ ਗਈਆਂ ਨੇ, ਨੌ ਸੌ ਛਿਆਹਠ ਨਿਯੁਕਤੀ ਪੱਤਰ ਅੱਜ ਵੰਡੇ ਗਏ ਨੇ। ਸੀਐਮ ਨੇ ਵੀ ਕਿਹਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਨੌਕਰੀਆਂ ਜਿਹੜੀਆਂ ਨੇ Punjab ਦੇ ਨੌਜਵਾਨਾਂ ਨੂੰ ਦਿੱਤੀਆਂ ਜਾਣਗੀਆਂ, ਤਾਂ ਕਿ ਉਹ ਇੱਥੇ ਬੇਰੋਜ਼ਗਾਰ ਹੋਣ ਕਾਰਨ ਬਾਹਰ ਦੇ ਵੱਲ ਦਾ ਰਾਹ ਨਾ ਅਪਣਾਉਣ। ਯਾਨੀ ਕਿ ਸਿੱਧਾ ਸਿੱਧਾ ਉਹਨਾਂ ਨੇ ਇਹ ਕਿਹਾ ਕਿ ਡੋਂਕੀ ਲਗਾਉਣ ਵਾਲੇ ਜਿਹੜੇ ਨੌਜਵਾਨ ਸੀ, ਜੇਕਰ ਉਹ ਇੱਥੇ ਹੀ ਉਹਨਾਂ ਨੂੰ ਰੋਜ਼ਗਾਰ ਮਿਲ ਜਾਂਦਾ, ਪਹਿਲੀਆਂ ਸਰਕਾਰਾਂ ਉਹਨਾਂ ਨੂੰ ਰੋਜ਼ਗਾਰ ਦੇ ਦਿੰਦੀਆਂ, ਤਾਂ ਅੱਜ ਸ਼ਾਇਦ ਜਿੰਨੇ ਪੰਜਾਬੀ ਨੌਜਵਾਨ ਚਾਲੀ ਲੱਖ ਪੰਜਾਹ ਲੱਖ ਲਾ ਕੇ ਡੰਕੀ ਲਗਾ ਰਹੇ ਨੇ, ਉਹ ਆਪਣੇ ਸੂਬੇ ਦੇ ਵਿੱਚ, ਆਪਣੇ ਹਲਕੇ ਦੇ ਵਿੱਚ ਬੈਠ ਕੇ ਨੌਕਰੀ ਕਰਦੇ ਹੁੰਦੇ।
ਹੁਣ ਤੱਕ ਇਸ ਗਵਰਨਮੈਂਟ ਦੇ ਟੈਨਿਓਰ ਦੇ ਵਿੱਚ ਪੰਜਾਹ ਹਜ਼ਾਰ ਅੱਠ ਸੌ ਬਾਨਵੇਂ ਨੌਕਰੀਆਂ ਹੋਈਆਂ। ਮੇਰੇ ਕੋਲ ਕੱਲੇ ਕੱਲੇ ਡਿਪਾਰਟਮੈਂਟ ਦੀ ਲਿਸਟ ਪਈ ਹੈ, ਕਿਹੜੇ ਕਿਹੜੇ ਡਿਪਾਰਟਮੈਂਟ 'ਚ ਹੁਣ ਤੱਕ ਤੇ ਆ ਅੱਜ ਵਾਲੇ। ਕੋਈ ਇਕਵੰਜਾ ਬਵੰਜਾ ਹਜ਼ਾਰ ਵਾਲਾ ਝੂਠ ਤਾਂ ਨਹੀਂ ਬੋਲ ਦੂਗਾ ਵੀ ਬਵੰਜਾ ਹਜ਼ਾਰ ਨੌਕਰੀਆਂ ਦੇਤੀਆਂ। ਕਿਤੇ ਨਾ ਕਿਤੇ ਤਾਂ ਮਿਲਣਗੇ ਹੀ ਤੁਹਾਨੂੰ, ਉਹ ਕਿਸੇ ਪਿੰਡ 'ਚ ਮਿਲਣਗੇ, ਕਿਤੇ ਸ਼ਹਿਰ 'ਚ ਮਿਲਣਗੇ, ਪਰ ਉਹ ਯਕੀਨ ਹੀ ਨਹੀਂ ਕਰ ਰਹੇ। ਕਾਰਨ ਇਹ ਹੈ ਕਿ ਉਹਨਾਂ ਨੇ ਆਪ ਦਿੱਤੀ ਨਹੀਂ। ਉਹ ਕਹਿੰਦੇ ਆਹ ਕਹੇ ਕਿਵੇਂ ਹੋਈ ਜਾਂਦਾ ਵੀ ਹੋ ਨਹੀਂ ਸਕਦਾ। ਹੋ ਸਕਦਾ ਜੇ ਨੀਅਤ ਸਾਫ਼ ਹੋਵੇ ਤਾਂ, ਔਰ ਇੱਕ ਵੀ ਰੁਪਈਆ ਕਿਸੇ ਦਾ ਲੱਗਿਆ ਹੋਵੇ ਕਿ ਕਿਸੇ ਨੂੰ ਕੋਈ ਰਿਸ਼ਵਤ ਦੇਣੀ ਪਈ ਹੋਵੇ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ ਹੋਵੇ, ਜਾਂ ਘੱਟ ਨੰਬਰਾਂ ਵਾਲਾ ਇਸ ਕਰਕੇ ਰਹਿ ਗਿਆ ਹੋਵੇ ਕਿ ਵੱਧ ਨੰਬਰਾਂ ਵਾਲੇ ਨੂੰ ਮੰਤਰੀ ਜਾਣਦਾ ਸੀ ਕੋਈ, ਜਾਂ ਵੱਧ ਨੰਬਰਾਂ ਵਾਲਾ ਇਸ ਕਰਕੇ ਰਹਿ ਗਿਆ ਹੋਵੇ ਘੱਟ ਨੰਬਰਾਂ ਵਾਲੇ ਕੋਲ ਪੈਸੇ ਜ਼ਿਆਦੇ ਸੀ। ਜਿਹੜੀ ਮੈਰਿਟ ਬਣੂਗੀ ਉਸ ਮੈਰਿਟ ਦੇ ਵਿੱਚ ਤੁਹਾਨੂੰ ਇੱਕ ਇੱਕ ਘਰ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲੀਆਂ ਨੇ, ਤੁਹਾਡੇ ਪਿੰਡਾਂ 'ਚ ਵੀ ਮਿਲੀਆਂ ਹੋਣੀਆਂ।
ਸੋ ਇਹ ਸਾਡਾ ਮਿਸ਼ਨ ਰੋਜ਼ਗਾਰ ਜਿਹੜਾ, ਇਹ ਲਗਾਤਾਰ ਇਸ ਤਰ੍ਹਾਂ ਜਾਰੀ ਰਹੂਗਾ। ਆਉਣ ਵਾਲੇ ਹਫਤੇ ਫੇਰ ਇੱਕ ਫੰਕਸ਼ਨ ਹੋਊਗਾ ਵੱਡਾ। ਅਸੀਂ ਪਹਿਲਾਂ ਸਭ ਤੋਂ ਪਹਿਲਾਂ ਟੈਕਨੀਕਲ ਜਿਹੜੀਆਂ ਗਲਿਚਸ ਨੇ ਉਹ ਕਲੀਅਰ ਕਰਦੇ ਹਾਂ ਪਹਿਲਾਂ। ਕਾਨੂੰਨੀ ਅੜਚਣਾ, ਕਿਸੇ ਦਾ ਕੇਸ ਪਿਆ ਹੋਇਆ, ਪੀਆਈਐਲ ਪੈ ਗਈ, ਜਿਸ ਤਰ੍ਹਾਂ ਦੱਸਿਆ ਗਿਆ ਕਿ ਕਾਫੀ ਕਾਨੂੰਨੀ ਜਿਹੜੀਆਂ ਅੜਚਣਾ ਸੀਗੀਆਂ ਉਹ ਉਹਦੇ ਦੋ ਤਿੰਨ ਸਾਲ ਲੱਗ ਗਏ ਉਹਨੂੰ ਕਲੀਅਰ ਕਰਨ ਨੂੰ। ਅਸੀਂ ਨਹੀਂ ਚਾਹੁੰਦੇ ਇੱਥੋਂ ਲੈਟਰ ਤੁਹਾਨੂੰ ਦੇ ਦਈਏ, ਬੱਲੇ ਬੱਲੇ ਕਰਵਾ ਲਈਏ, ਅਗਲੇ ਦਿਨ ਤੁਸੀਂ ਦਫ਼ਤਰ ਜਾਣ ਦੀ ਬਜਾਏ ਫੇਰ ਕਚਹਿਰੀ 'ਚ ਫਿਰਦੇ ਹੋ ਵਕੀਲ ਕਰਦੇ ਵੀ ਇਹ ਇਹ ਤਾਂ ਆਪ ਆਹ ਪੰਗਾ ਪੈ ਗਿਆ ਜੀ ਇਸ ਇਸ ਪੋਸਟ ਦਾ। ਤਾਂ ਸੋ ਅਸੀਂ ਪਹਿਲਾਂ ਪੋਸਟਾਂ ਕਲੀਅਰ ਕਰਦੇ ਹਾਂ ਕਿ ਹੁਣ ਬਿਲਕੁਲ ਕਲੀਅਰ ਨੇ, ਹੁਣ ਉਹਨਾਂ ਨੂੰ ਬੁਲਾ ਸਕਦੇ ਹਾਂ ਆਪਾਂ।